ਬੁੱਧਵਾਰ ਨੂੰ ਨਜ਼ਦੀਕ ਪਿੰਡ ਛੀਛੋਵਾਲ ਵਿਖੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਔਰਤਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਚਾਰ ਵਿਅਕਤੀਆਂ ਸਣੇ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਹ ਹਾਦਸਾ ਆਟੋ ਰਿਕਸ਼ਾ ਅਤੇ ਐਗਜ਼ੈਲੋ ਕਾਰ ਵਿਚਕਾਰ ਹੋਇਆ। ਆਟੋ ਰਿਕਸ਼ਾ ਦੇ ਚਾਲਕ ਨਿਰਮਲ ਸਿੰਘ ਨੇ ਦੱਸਿਆ ਕਿ ਉਹ ਝੰਡੀ ਪੀਰ ਤੋਂ ਸਵਾਰੀਆਂ ਭਰ ਕੇ ਫਿਲੌਰ ਨੂੰ ਲਿਆ ਰਿਹਾ ਸੀ ਕਿ ਰਸਤੇ ਵਿੱਚ ਪਿੰਡ ਛੀਛੋਵਾਲ ਦੇ ਕੋਲ ਇੱਕ ਐਗਜ਼ੈਲੋ ਕਾਰ ਜੋ ਕਿ ਫਿਲੌਰ ਸਾਈਡ ਤੋਂ ਆ ਰਹੀ ਸੀ ਨੇ ਗਲਤ ਸਾਈਡ ਤੋਂ ਆ ਕੇ ਸਿੱਧੀ ਟੱਕਰ ਮਾਰ ਦਿੱਤੀ, ਜਿਸ ਵਿੱਚ ਮੇਰਾ ਆਟੋ ਰਿਕਸ਼ਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਆਟੋ ਰਿਕਸ਼ੇ ਵਿੱਚ ਬੈਠੀਆਂ ਸਾਰੀਆਂ ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ। ਜ਼ਖਮੀ ਸਵਾਰੀਆਂ ਨੂੰ ਪਿੱਛੇ ਗੱਡੀ ਵਿੱਚ ਆ ਰਹੇ ਮਨਜੀਤ ਬੇਕਰੀ ਦੇ ਮਾਲਕ ਸਮਾਜ ਸੇਵੀ ਮਤਵਿੰਦਰ ਸਿੰਘ ਸੋਨੂੰ ਨੇ ਆਪਣੀ ਗੱਡੀ ਵਿੱਚ ਪਾ ਕੇ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ, ਜਿੱਥੇ ਡਾਕਟਰਾਂ ਦੀ ਟੀਮ ਨੇ ਤਿੰਨ ਔਰਤਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਿਨ੍ਹਾਂ ਦੀ ਪਹਿਚਾਣ ਰੱਖੀ ਪਤਨੀ ਅਮਰਚੰਦ, ਸੁਨੀਤਾ ਪਤਨੀ ਬਲਜਿੰਦਰ ਕੁਮਾਰ, ਮਨਜੀਤ ਕੌਰ ਪਤਨੀ ਕਮਲਜੀਤ ਸਿੰਘ ਵਜੋਂ ਹੋਈ ਹੈ। ਇਹ ਤਿੰਨੋਂ ਮ੍ਰਿਤਕ ਔਰਤਾਂ ਪਿੰਡ ਕੜਿਆਣਾ ਦੀਆਂ ਰਹਿਣ ਵਾਲੀਆਂ ਹਨ। ਜ਼ਖਮੀਆਂ ਦੀ ਪਹਿਚਾਣ ਨਿਰਮਲ ਸਿੰਘ ਆਟੋ ਚਾਲਕ, ਰਣਜੀਤ ਕੌਰ, ਮੁਖਤਿਆਰ ਸਿੰਘ, ਅਮਰਚੰਦ ਅਤੇ ਬੱਚੀ ਪਰੀ ਵਜੋਂ ਹੋਈ ਹੈ। ਬੱਚੀ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਜ਼ਖਮੀਆਂ ਦਾ ਇਲਾਜ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਮ੍ਰਿਤਕਾਂ ਵਿੱਚੋਂ ਇੱਕ ਪਰਿਵਾਰ ਦੀ ਨੂੰਹ ਸੱਸ ਦੱਸੀ ਜਾ ਰਹੀਆਂ ਹਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ?
ਨਿਰਮਲ ਸਿੰਘ ਜੀ ਨਾਮ।
ਕੀ ਹੋਇਆ ਜੀ?
ਭਾਜੀ, ਅਸੀਂ ਇਹ ਪਿੰਡ ਤੋਂ ਸਵਾਰੀਆਂ ਲੈ ਕੇ ਆਉਂਦੇ ਸੀਗੇ।
ਹਾਂ।
ਇਹ ਬੰਦਾ ਇੱਧਰੋਂ ਆਉਂਦਾ ਸੀ, ਫਿਲੌਰ ਵੱਲ ਜਾਂਦਾ ਸੀ।
ਹਾਂਜੀ।
ਇਹਨੇ ਸਿੱਧੀ ਸਾਡੀ ਸਾਈਡ ਹੀ ਲਿਆ ਕੇ ਗੱਡੀ ਮਾਰੀ।
ਹੂੰ।
ਤੇ ਮੈਂ ਤਾਂ ਕੱਟ ਕੇ ਗੱਡੀ ਹੋਰ ਥੱਲੇ ਲੈ ਗਿਆ।
ਤੁਸੀਂ ਡਰਾਈਵਰ ਆਟੋ ਦੇ?
ਮੈਂ ਆਟੋ ਦਾ ਡਰਾਈਵਰ ਜੀ।
ਓਕੇ।
ਮੈਂ ਤਾਂ ਆਟੋ ਬਿਲਕੁਲ ਥੱਲੇ ਲੈ ਗਿਆ ਨਾ, ਥੱਲੇ ਜਾ ਕੇ ਮਾਰੀ ਸਾਡੇ।
ਠੀਕ ਆ।
ਸਾਡੀ ਤਾਂ ਗੱਡੀ ਨੁਕਸਾਨ, ਮੇਰੀ ਆਟੋ ਖਤਮ ਹੈ ਪੂਰੀ।
ਕਿੰਨੇ ਕਿੰਨਾ ਨੁਕਸਾਨ ਹੋਇਆ? ਹਾਂ।
ਤੇ ਮੈਨੂੰ ਲੱਗਦਾ ਮੌਤਾਂ ਤਿੰਨ ਹੋ ਗਈਆਂ।
ਤਿੰਨ ਹੋ ਗਈਆਂ। ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਫਿਲੌਰ ਆ ਰਹੇ ਸੀਗੇ।
ਹਾਂ।
ਝੰਡੀ ਪੀਰ ਤੋਂ।
ਓਕੇ।
ਤੇ ਇੱਥੇ ਵਿੱਚ ਬਜ਼ੁਰਗ ਦੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਮੇਰੇ ਛੇ ਸਵਾਰੀਆਂ ਸੀ।
ਛੇ ਸਵਾਰੀਆਂ ਸੀ, ਓਕੇ।
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜਾ ਕੁਝ ਵੀ ਨੌਲੇਜ ਹੈਗੀ, ਜਾਣੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ।
ਹਾਂ।
ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ।
ਹਾਂ। ਓਕੇ।
ਮੈਂ ਗੱਡੀ ਨੂੰ ਹੱਥ ਦਿੱਤਾ ਜਾਣੀ ਕਿ, ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਸੀ ਕਰੇ ਜੀ, ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ ਛੋਟੀ ਜੀ, ਚਾਰ ਸਾਲ ਦੀ ਬੱਚੀ, ਹਾਂਜੀ।
ਅੱਛਾ। ਹੂੰ। ਅੱਛਾ। ਬੱਚਾ ਛੋਟਾ ਨਾ।
ਉਹ ਬੱਚੇ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਨਾ ਹੋਇਆ ਪਤਾ ਕੁਛ?
ਹੋਇਆ ਕਹਿੰਦਾ ਨਹੀਂ, ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆਂਦੀਆਂ?
ਉਹ ਸਰ ਜੀ, ਉਹ ਨਹੀਂ ਆਪਣਾ ਕੁਝ ਵੀ ਪਤਾ ਨਹੀਂ ਕਿ ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਛ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖੇ ਆ।
ਓਕੇ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਬੱਬੀ, ਇੱਕ ਮੇਰੀ ਭਰਜਾਈ ਹੈ ਜੀ।
ਹੋਰ ਕੌਣ ਆ ਸਰ? ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ, ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਖਤਮ।
ਕਾਹਦੇ 'ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ।
ਅੱਛਾ ਜੀ।
ਹਾਂਜੀ।
ਹੋਰ ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ ਆਟੋ 'ਚ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ, ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ। ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ। ਬੱਚੀ ਬੱਚੀ ਕਿੱਦਾਂ ਭਾਜੀ?
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੱਗ ਚੱਲਿਆ ਨਾ। ਠੀਕ ਹੈ।